ਇਹ ਬਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਚਾਰਨ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਸ ਨੂੰ ਜਾਪਨ ਸਾਨ ਕਰਕੇ ਲਿਖਿਆ ਹੈ ਜਿਸ ਦਾ ਭਾਵ ਹੈ ਕਿ ਇਹ ਬਾਣੀ ਪਰਮਾਤਮਾ ਦੀ ਦਰਗਾਹ ਵਿੱਚ ਬਚਾਉਣ ਦਾ ਇਨਸਾਨਾ ਝੰਡਾ ਹੈ अंत समय जिस दे पासे निशान होवे उस नू रे रे दुर्गा कहि ना कौ आओ बैठो आदर सब देव दुर्गा बेच ओए ओए करके कोई नहीं कैंदा ਸਗੋਂ ਹਰ ਕੋਈ ਆਉ ਜੀ ਬੈਠੋ ਜੀ ਆਖ ਕੇ ਸੋਣਾ ਦਰ ਦਿੰਦਾ ਹੈ ਉਸ ਵਿੱਚ ਉਹ ਸਾਰੇ ਸਾਧਨ ਸਰਬਣ ਮੰਨਣਾ ਤੇ ਨਦੀਆਂ ਸਣ ਜਿੰਨਾ ਦੀਪ ਰਾਣੀ ਮਾਤਰ ਨੂੰ ਆਤਮ ਸਰੂਪ ਦੀ ਪ੍ਰਾਪਤੀ ਬਾਸ ਤੇ ਲੋੜ ਹੁੰਦੀ ਹੈ ਆ ਜਾਣਦੇ ਹਨ ਇਸ ਸਰਬ ਗੁਣ ਪਰਸੰਨ ਬਾਣੀ ਨੂੰ ਹਰ ਇੱਕ ਪ੍ਰਾਣੀ ਸਰਦਾ ਨਾਲ ਪੜ੍ਹ ਸੁਣ ਕੇ ਪ੍ਰਮਾਤਮਾ ਨੂੰ ਪਾਲੈਂਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ